ਤੈਨੂੰ ਮੈਂ ਕਿੰਨੇ ਵਾਰੀ ਸਮਝਾਇਆ ਵੀ ਮੇਰਾ ਫੋਨ ਨਾ ਚੱਕਿਆ ਕਰ, ਤੈਨੂੰ ਇੱਕ ਵਾਰੀ ਕਹੀ ਗੱਲ ਸਮਝ ਨਹੀਂ ਆਉਂਦੀ?
ਕਿਉਂ ਨਾ ਹੱਥ ਲਾਵਾਂ? ਮੈਂ ਤੁਹਾਡੀ ਵਾਈਫ ਹਾਂ ਤੇ ਤੁਸੀਂ ਮੇਰੇ ਹਸਬੈਂਡ।
ਅੱਛਾ, ਇਹ ਤਾਂ ਮਤਲਬ ਮੈਂ ਤੇਥੋਂ ਡਰ ਕੇ ਰਹਾ ਹੈ। ਤੈਨੂੰ ਇੰਨਾ ਕੁ ਤਾਂ ਅਹਿਸਾਸ ਹੋਣਾ ਵੀ ਇਹ ਮੇਰਾ ਘਰ ਹੈ, ਤੇਰਾ ਘਰ ਨਹੀਂ।
ਅੱਛਾ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਇਕੱਲੇ ਹੀ ਕਮਾਉਂਦੇ ਹੋ, ਮੈਂ ਤਾਂ ਜਿਵੇਂ ਵਿਹਲੀ ਬਹਿ ਕੇ ਖਾਂਦੀ ਹੋਵਾਂ।
ਮੈਨੂੰ ਕੁਝ ਨਹੀਂ ਪਤਾ, ਅੱਜ ਤੋਂ ਬਾਅਦ ਨਾ ਇੱਕ ਗੱਲ ਦਿਮਾਗ 'ਚ ਰੱਖੀ, ਮੇਰੇ ਫੋਨ ਨੂੰ ਭੁੱਲ ਕੇ ਵੀ ਹੱਥ ਨਾ ਲਾਈ, ਨਹੀਂ ਮੈਥੋਂ ਬੁਰਾ ਕੋਈ ਨਹੀਂ ਹੋਣਾ।
ਕੋਈ ਗੱਲ ਨਹੀਂ, ਮੈਂ ਨਹੀਂ ਲਾਉਂਦੀ ਤੁਹਾਡੇ ਫੋਨ ਨੂੰ ਹੱਥ। ਵੈਸੇ ਵੀ ਮੇਰੇ ਕੋਲ ਮੇਰਾ ਫੋਨ ਹੈਗਾ।
ਮੈਨੂੰ ਪਤਾ ਹੈਗਾ ਤੇਰੇ ਕੋਲੇ ਫੋਨ, ਜਾਂ ਟਿਫਨ ਪੈਕ ਕਰ ਮੇਰਾ, ਮੈਂ ਲੇਟ ਹੋਈ ਜਾਣਾ।
ਇਕੱਲੇ ਤੁਸੀਂ ਨਹੀਂ ਜਾਣਾ ਜੌਬ ਤੇ, ਮੈਂ ਵੀ ਜਾਣਾ ਹੈ। ਰੋਟੀ ਬਣੀ ਪਈ ਹੈ, ਚੱਕ ਕੇ ਆਪਣੇ ਡੱਬੇ 'ਚ ਪੈਕ ਕਰ ਲਓ, ਮੈਂ ਵੀ ਲੇਟ ਹੋ ਰਹੀ ਹਾਂ। ਨਾਲੇ ਹਾਂ, ਸਾਰੀ ਜ਼ਿੰਮੇਵਾਰੀ ਮੇਰੀ ਨਹੀਂ ਹੈ।
ਜੋਤ।
ਹਾਂਜੀ ਆਈ। ਹਾਂਜੀ ਦੱਸੋ।
ਓ ਯਾਰ ਮੰਮੀ ਨੂੰ ਕਹਦੇ ਮੈਨੂੰ ਰੋਟੀ ਫੜਾ ਦੂਗੀ।
ਰੋਟੀ ਖਾਣੀ ਆ ਤੁਸੀਂ? ਮੈਂ ਲੈ ਆਉਣੀ ਆ। ਮੰਮੀ ਨੂੰ ਕਹਿਣਾ, ਤੁਸੀਂ ਵੀ ਨਾ ਕਮਾਲ ਹੀ ਕਰਦੇ ਹੋ।
ਓ ਯਾਰ ਤੂੰ ਪ੍ਰੈਗਨੈਂਟ ਆ, ਤੂੰ ਇੰਨਾ ਕੰਮ ਨਾ ਕਰਿਆ ਕਰ, ਤੂੰ ਆਰਾਮ ਕਰ ਲਿਆ ਕਰ, ਮੰਮੀ ਆਪੇ ਫੜਾ ਦੂਗੀ।
ਲੈ ਹੋਰ ਪੁੱਤ, ਮੈਂ ਤਾਂ ਇਹਨੂੰ ਆਪ ਕਿਹਾ ਵੀ ਕੰਮ ਕਾਰ ਦੀ ਫਿਕਰ ਨਾ ਕਰਿਆ ਕਰ, ਹਜੇ ਬਥੇਰੇ ਮੇਰੇ ਗਿੱਟੇ ਗੋਡੇ ਚੱਲਦੇ ਆ, ਮੈਂ ਆਪੇ ਹੀ ਕੰਮ ਕਰ ਲਿਆ ਕਰਨਾ।
ਹੋਰ ਤੂੰ ਆਰਾਮ ਕਰਿਆ ਕਰ, ਐਵੇਂ ਕੋਈ ਨੁਕਸਾਨ ਨਾ ਹੋ ਜੇ।
ਉਹ ਤਾਂ ਠੀਕ ਆ ਜੀ, ਪਰ ਸਾਰਾ ਦਿਨ ਵਿਹਲਾ ਬੈਠਣਾ ਵੀ ਕਿੰਨਾ ਔਖਾ ਕੰਮ ਹੈ, ਮੇਰੇ ਤੋਂ ਤਾਂ ਨਹੀਂ ਬੈਠਿਆ ਜਾਂਦਾ।
ਕੋਈ ਨਹੀਂ ਪੁੱਤ, ਪਹਿਲੇ ਦੋ ਤਿੰਨ ਮਹੀਨੇ ਹੀ ਹੁੰਦਾ, ਕਰ ਲੈ ਆਰਾਮ, ਬਾਅਦ ਵਿੱਚ ਹੌਲੀ ਹੌਲੀ ਆਪਣੇ ਸਾਰੇ ਕੰਮ ਕਾਰ ਕਰੀ ਜਾਈਂ।
ਚੱਲ ਮਾਤਾ ਤੂੰ ਮੈਨੂੰ ਰੋਟੀ ਲਿਆ ਦੇ, ਫਿਰ ਮੈਂ ਖੇਤ ਬੰਨੇ ਵੀ ਜਾਣਾ।
ਹਾਂ ਪੁੱਤ, ਮੈਂ ਲਿਆਉਣੀ ਆ ਹੁਣੇ, ਤੂੰ ਬੈਠ।
ਮੰਮੀ ਜੀ ਕੋਈ ਗੱਲ ਨਹੀਂ, ਤੁਸੀਂ ਹੋਰ ਕੰਮ ਕਰ ਲਓ, ਮੈਂ ਲੈ ਆਉਣੀ ਆ, ਐ ਕੁਝ ਨਹੀਂ ਹੁੰਦਾ ਮੈਨੂੰ।
ਹਾਂਜੀ।
ਬੇਟਾ ਆਟੇ ਦੀ ਕੌਲੀ ਪਾ ਦਿਓ, ਰੱਬ ਤੈਨੂੰ ਰੰਗ ਭਾਗ ਲਾਵੇ। ਬੁੱਢ ਸੁਹਾਗਣ ਹੋਵੇਂ, ਦੁੱਧੀ ਨਹਾਵੇਂ, ਪੁੱਤੀ ਫਲੇ।
ਜਦ ਦਫਾ ਜਾ ਇੱਥੋਂ, ਜਦੋਂ ਜੀ ਕਰਦਾ ਮੂੰਹ ਚੱਕ ਕੇ ਇੱਥੇ ਆ ਜਾਂਦੇ ਹੋ। ਭੀਖ ਮੰਗਣ ਤੇ ਜ਼ੋਰ ਲਾਈਦਾ ਹੈ, ਕਦੇ ਚਾਰ ਪੈਸੇ ਕਮਾ ਕੇ ਆਪ ਖਾ ਕੇ ਵੇਖੋ। ਅਸੀਂ ਵੀ ਤਾਂ ਕਮਾ ਕੇ ਖਾਂਦੇ ਆ, ਤੁਹਾਡੇ ਕੀ ਗੋਲੀ ਵੱਜਦੀ ਹੈ ਕਮਾਉਣ ਨੂੰ?
ਕਿਉਂ ਧੀਏ ਬੋਲ ਕਬੋਲ ਬੋਲਦੀ, ਫੱਕਰਾਂ ਨੂੰ ਆਟੇ ਦੀ ਕੌਲੀ ਪਾ ਦੇ।
ਬਾਬਾ ਜੀ ਆਟਾ ਪਵਾ ਲਓ।
ਪੁੱਤ ਜਿਉਂਦੀ ਵਸਦੀ ਰਹਿ, ਰੱਬ ਤੈਨੂੰ ਪੁੱਤਰ ਦੀ ਦਾਤ ਦੇਵੇ, ਦੁੱਧੀ ਨਹਾਵੇਂ ਪੁੱਤੀ ਫਲੇ, ਪਰਮਾਤਮਾ ਤੇਰੀ ਹਰ ਬਲਾ ਤੋਂ ਤੈਨੂੰ ਦੂਰ ਰੱਖੇ।
ਬਾਬਾ ਜੀ ਚਾਹੇ ਧੀ ਹੋਵੇ ਚਾਹੇ ਪੁੱਤ, ਸਾਡੇ ਲਈ ਤੇ ਦੋਨੋਂ ਇੱਕ ਬਰਾਬਰ ਹੀ ਹੈ।
ਨਾ ਕਿਉਂ ਤੂੰ ਉਹਨਾਂ ਨੂੰ ਆਟਾ ਪਾਉਣੀ ਹੈ? ਸਾਰਾ ਘਰ ਨਾ ਲੁੱਟ ਪੱਟ ਕੇ ਲੈ ਜਾਣਗੇ। ਵੈਸੇ ਵੀ ਤੁਹਾਡੇ ਘਰ ਤਾਂ ਹੈ ਨਹੀਂ ਕੁਛ, ਸਾਡੇ ਘਰ ਤਾਂ ਸਭ ਕੁਝ ਪਿਆ ਨਾ, ਗਹਿਣੇ ਗੱਟੇ। ਜਿਸ ਦਿਨ ਚੋਰੀ ਹੋ ਗਈ ਨਾ, ਫੇਰ ਪਤਾ ਲੱਗੂਗਾ।
ਨਹੀਂ ਭੈਣੇ, ਸਾਰੇ ਚੋਰ ਨਹੀਂ ਹੁੰਦੇ, ਕਈ ਸਾਧ ਵੀ ਹੁੰਦੇ ਨੇ ਔਰ ਇਹ ਵਿਚਾਰੇ ਤੇ ਆਪਣਾ ਢਿੱਡ ਭਰਨ ਦੇ ਲਈ ਮੰਗ ਕੇ ਖਾਂਦੇ ਨੇ।
ਇਹ ਨਾ ਤੇਰਾ ਵਹਿਮ ਹੈ। ਅ- ਅੱਛਾ ਸੱਚ, ਮੇਰੇ ਕੋਲ ਨਾ ਪੁਰਾਣੇ ਸੂਟ ਪਏ ਨੇ, ਜਮੇ ਨਵਿਆਂ ਵਰਗੇ। ਜੇ ਤੈਨੂੰ ਲੋੜ ਹੈ ਨਾ ਤਾਂ ਮੈਥੋਂ ਲੈ ਜੀ।
ਕੋਈ ਗੱਲ ਨਹੀਂ ਭੈਣੇ, ਲੈ ਜੂੰਗੀ।
ਠੀਕ ਹੈ, ਮੈਂ ਤੈਨੂੰ ਕੱਢ ਕੇ ਦੇ ਦੂੰ। ਵਿਆਹ ਸ਼ਾਦੀਆਂ ਵਿੱਚ ਪਾਉਣ ਵਾਲੇ ਨੇ, ਘੱਟੋ ਘੱਟ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦਾ ਇੱਕ ਸੂਟ ਹੈ। ਮੈਂ ਐਤਕੀ ਨਵੇਂ ਸਵਾ ਲਏ ਤੇ ਉਹ ਪੁਰਾਣੇ ਏਦਾਂ ਹੀ ਪਏ ਨੇ। ਕੋਈ ਨਹੀਂ, ਤੂੰ ਲੈ ਲਈ।
ਹਾਂ ਹਾਂ, ਤੂੰ ਕੱਢ ਕੇ ਰੱਖ ਦੀ, ਮੈਂ ਲੈ ਜੂੰਗੀ ਸੂਟ।
ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਤੂੰ ਜਵਾਬ ਨਹੀਂ ਦੇਣਾ, ਕਿਉਂਕਿ ਇੰਨੇ ਮਹਿੰਗੇ ਸੂਟ ਤੈਥੋਂ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਬਣਨੇ। ਚੱਲ ਕੋਈ ਨਹੀਂ, ਪੱਕਾ ਮੈਂ ਆਪਣੇ ਸੂਟ ਤੈਨੂੰ ਜ਼ਰੂਰ ਦਊਂਗੀ।
ਕੋਈ ਨਾ ਭੈਣੇ, ਤੂੰ ਦੇ ਦੀ, ਮੈਂ ਪਾ ਵੀ ਲਵਾਂਗੀ।
ਚੱਲ ਕੋਈ ਨਹੀਂ, ਹੁਣ ਤਾਂ ਮੈਂ ਜੌਬ ਤੇ ਜਾ ਰਹੀ ਹਾਂ, ਤੂੰ ਸ਼ਾਮੀ ਆ ਜੀ, ਮੈਂ ਕੱਢ ਕੇ ਰੱਖੂੰਗੀ।
ਠੀਕ ਹੈ ਭੈਣੇ।
ਕੀ ਗੱਲ ਪੁੱਤ, ਬੜਾ ਟਾਈਮ ਲਾ ਜਾਂਦਾ ਬਾਹਰ, ਕਿਸੇ ਨਾਲ ਗੱਲੀ ਲੱਗ ਗਏ ਸੀ?
ਹਾਂਜੀ ਮੰਮੀ, ਉਹ ਆਪਣੀ ਗਵਾਂਢਣ ਨੀ ਜਿਹੜੀ ਨੌਕਰੀ ਕਰਦੀ ਆ, ਉਹ ਖੜੀ ਸੀ ਗੇਟ ਵਿੱਚ ਤੇ ਗੱਲਾਂ ਲੱਗੀ ਸੀ ਕਰਨ। ਉਹ ਕਹਿ ਰਹੀ ਸੀ ਕਿ ਮੇਰੇ ਸੂਟ ਪਏ ਨੇ ਤੇ ਮੈਂ ਤੈਨੂੰ ਦਊਂਗੀ ਤੇ ਤੂੰ ਰੱਖ ਲਵੀਂ।
ਅੱਛਾ, ਕੋਈ ਨਹੀਂ ਪੁੱਤ, ਜਾਏ। ਉਹਦੇ ਸੂਟ ਤਾਂ ਬਹੁਤ ਭਾਰੀ ਹੁੰਦੇ ਨੇ, ਮਾੜਾ ਕੱਪੜਾ ਤਾਂ ਉਹਨੇ ਕਦੀ ਪਾਇਆ ਹੀ ਨਹੀਂ।
ਹਾਂਜੀ ਮੰਮੀ, ਮੈਂ ਸ਼ਾਮ ਨੂੰ ਜਾਵਾਂਗੀ ਉਹਨਾਂ ਦੇ ਘਰ ਤੇ ਲੈ ਆਵਾਂਗੀ। ਉਹ ਆਪ ਵੀ ਕਹਿੰਦੀ ਸੀ ਕਿ ਮੇਰੇ ਸੂਟ ਬਹੁਤ ਭਾਰੀ ਨੇ, ਤੂੰ ਵਿਆਹ ਸ਼ਾਦੀਆਂ ਵਿੱਚ ਵੀ ਪਾ ਸਕਦੀ ਆ।
ਚੱਲ ਪੁੱਤ, ਤੂੰ ਹੁਣ ਆਰਾਮ ਕਰ ਲੈ, ਬਾਕੀ ਕੰਮ ਕਰ ਮੈਂ ਆਪੇ ਕਰ ਲੈਣਾ ਜਿਹੜਾ ਰਹਿ ਗਿਆ।
ਠੀਕ ਹੈ ਮੰਮੀ ਜੀ।
ਆ ਲੈ ਸੂਟ, ਵਧੀਆ ਵਿਆਹ ਵਿੱਚ ਪਾਉਣ ਵਾਲੇ ਨੇ। ਹੁਣ ਮੈਂ ਤਾਂ ਤੈਨੂੰ ਦਿੱਤੇ ਨੇ, ਤੂੰ ਚਾਹੇ ਗਾਹਾਂ ਕਿਸੇ ਨੂੰ ਦੇ ਦੀ। ਵੈਸੇ ਭਾਰੀ ਨੇ, ਤੂੰ ਹੀ ਪਾ ਲਈ।
ਨਹੀਂ ਨਹੀਂ, ਮੈਂ ਕਿਸੇ ਨੂੰ ਨਹੀਂ ਦਿੰਦੀ, ਮੈਂ ਆਪ ਹੀ ਰੱਖ ਲਵਾਂਗੀ। ਨਾਲੇ ਮੇਰੀ ਮਾਸੀ ਦੀ ਕੁੜੀ ਦਾ ਵਿਆਹ ਹੈ, ਇਹਨਾਂ ਵਿੱਚੋਂ ਇੱਕ ਮੈਂ ਉਹਦੇ ਵਿਆਹ ਤੇ ਪਾ ਲਵਾਂਗੀ।
ਹੂੰ ਹੂੰ ਵਿਆਹ 'ਚ ਪਾ ਲਈ। ਸੱਚ ਮੈਨੂੰ ਇੱਕ ਗੱਲ ਦੱਸ, ਤੈਨੂੰ ਔਖਾ ਜਿਹਾ ਨਹੀਂ ਲੱਗਦਾ ਤੇਰੀ ਸੱਸ ਤੇਰੇ ਨਾਲ ਰਹਿੰਦੀ ਹੈ?
ਨਹੀਂ ਭੈਣੇ, ਮੇਰੀ ਸੱਸ ਤੇ ਬੜੀ ਚੰਗੀ ਹੈ, ਨਾਲੇ ਤੇ ਘਰ ਦਾ ਸਾਰਾ ਕੰਮ ਕਰਦੀ ਹੈ ਤੇ ਨਾਲੇ ਮੈਨੂੰ ਮਾਂ ਜਿੰਨਾ ਪਿਆਰ ਕਰਦੀ ਹੈ। ਤੇ ਜੇ ਉਹ ਕਿਤੇ ਵੀ ਚਲੀ ਜਾਵੇ ਨਾ, ਮੇਰਾ ਤੇ ਇਕੱਲੀ ਦਾ ਘਰੇ ਜੀ ਨਹੀਂ ਲੱਗਦਾ।
ਚੱਲ ਤੇਰੀ ਮਰਜ਼ੀ ਹੈ। ਵੈਸੇ ਇੱਕ ਗੱਲ ਕਹਾਂ, ਮੇਰੇ ਸੱਸ ਸਹੁਰੇ ਤਾਂ ਮੈਨੂੰ ਬਹੁਤ ਪਰੇਸ਼ਾਨ ਕਰਦੇ ਸੀ। ਕਦੇ ਕਹਿੰਦੇ ਸੀ ਆਹ ਲਿਆ ਦੇ, ਕਦੇ ਕਹਿੰਦੇ ਸੀ ਉਹ ਲਿਆ ਦੇ। ਮੈਂ ਤਾਂ ਇਹਨਾਂ ਨੂੰ ਕਹਿ ਕੇ ਉਹਨਾਂ ਨੂੰ ਵਰਿੱਧ ਆਸ਼ਰਮ ਛੱਡਿਆ, ਹੁਣ ਮੈਂ ਸੌਖੀ ਹਾਂ। ਤੈਨੂੰ ਵੀ ਗੱਲ ਕਹਾਂ, ਤੂੰ ਵੀ ਆਪਣੇ ਘਰ ਵਾਲੇ ਨੂੰ ਕਹਿ ਕੇ ਆਪਣੀ ਸੱਸ ਨੂੰ ਵਰਿੱਧ ਆਸ਼ਰਮ ਛੱਡਿਆ, ਤੂੰ ਵੀ ਸੌਖੀ ਹੋ ਜਾਏਗੀ।
ਨਾ ਭੈਣੇ, ਮੈਂ ਤਾਂ ਆਪਣੀ ਮਾਂ ਵਰਗੀ ਸੱਸ ਨੂੰ ਬ੍ਰਿਧ ਆਸ਼ਰਮ ਨਹੀਂ ਛੱਡਣਾ। ਮੈਨੂੰ ਤਾਂ ਉਹਦਾ ਬਹੁਤ ਪਿਆਰ ਆਉਂਦਾ। ਦੱਸਿਆ ਤਾਂ ਹੈਗਾ ਮੈਂ ਤੈਨੂੰ ਪਹਿਲਾਂ ਵੀ। ਚੱਲ ਚੰਗਾ, ਹੁਣ ਮੈਂ ਚੱਲਦੀ ਹਾਂ ਆਪਣੇ ਘਰੇ।
ਠੀਕ ਹੈ।
ਨਖਰੇ ਦੇਖ ਕਿੰਨੇ ਉੱਚੇ ਕਰਦੀ ਹੈ, ਗੱਲਾਂ ਤਾਂ ਉਵੇਂ ਕਰਦੀ ਹੈ ਜਿਵੇਂ ਕਿ ਰਾਜੇ ਮਹਾਰਾਜੇ ਦੀ ਧੀ ਹੋਵੇ। ਜਵਾਕ ਜੰਮਣ ਦੀ ਕਾਹਲੀ ਹੋ ਗਈ, ਆਪ ਤਾਂ ਮੰਗ ਕੇ ਡੰਗ ਸਾਰਦੇ ਨੇ, ਜਵਾਕ ਨੂੰ ਪਤਾ ਨਹੀਂ ਕੀ ਹੋਣਗੇ। ਤੁਹਾਨੂੰ ਕੀ ਹੋ ਗਿਆ ਇੰਨੀ ਟੈਨਸ਼ਨ ਵਿੱਚੋਂ?
ਯਾਰ ਮੈਨੂੰ ਬਹੁਤ ਵੱਡਾ ਘਾਟਾ ਪੈ ਗਿਆ। ਜਿਹੜੀ ਕੰਪਨੀ 'ਚ ਮੈਂ ਕੰਮ ਕਰਦਾ ਸੀ ਉਹ ਕੰਪਨੀ ਬੰਦ ਹੋ ਗਈ ਅਤੇ ਹੁਣ ਜਿਹੜੇ ਮੈਂ ਪੈਸੇ ਚੱਕੇ ਸੀ ਉਹ ਮੈਨੂੰ ਭਰਨੇ ਪੈਣੇ ਆ। ਮੈਨੂੰ ਦਸ ਪੰਦਰਾਂ ਲੱਖ ਦੀ ਲੋੜ ਹੈ। ਚਾਰ ਪੰਜ ਲੱਖ ਦਾ ਤਾਂ ਮੈਂ ਹੱਲ ਕਰ ਲੂੰਗਾ, ਬਾਕੀ ਤੂੰ ਦੇਖ ਲੈ ਜੇ ਤੇਰੇ ਕੋਲ ਹੈਗੇ ਆ ਤਾਂ।
ਸੌਰੀ ਬਟ ਮੇਰੇ ਕੋਲ ਤਾਂ ਇੰਨੇ ਪੈਸੇ ਹੈਗੇ ਨਹੀਂ, ਕਿਉਂਕਿ ਤੁਹਾਨੂੰ ਤਾਂ ਪਤਾ ਹੀ ਹੈ ਨਾ ਕਿ ਮੇਰੇ ਖਰਚੇ ਥੋੜ੍ਹੇ ਜ਼ਿਆਦਾ ਵੱਡੇ ਨੇ, ਇਸ ਕਰਕੇ ਮੇਰੇ ਕੋਲ ਤਾਂ ਕੋਈ ਸੇਵਿੰਗ ਬਚਦੀ ਨਹੀਂ।
ਹੁਣ ਮੈਂ ਕੀ ਕਰਾਂ? ਮੈਨੂੰ ਪੰਜ ਲੱਖ ਰੁਪਇਆ ਚਾਹੀਦਾ। ਨਾ ਤਾਂ ਮੈਂ ਆਪਣੇ ਯਾਰਾਂ ਦੋਸਤਾਂ ਤੋਂ ਮੰਗ ਸਕਦਾ ਕਿਉਂਕਿ ਉਹ ਵੀ ਉਹੀ ਕੰਪਨੀ 'ਚ ਕੰਮ ਕਰਦੇ ਨੇ। ਮੈਂ ਤੈਨੂੰ ਐਂ ਕਹਿੰਦਾ ਸੀ, ਆਪਾਂ ਤੇਰਾ ਸੋਨਾ ਵੇਚ ਦਿੰਦੇ ਹਾਂ।
ਨਹੀਂ ਜੀ, ਮੈਂ ਤਾਂ ਆਪਣਾ ਸੋਨਾ ਨਹੀਂ ਵੇਚਣਾ। ਤੁਸੀਂ ਨਾ ਕਿਸੇ ਤੋਂ ਮੰਗ ਕੇ ਸਾਰ ਲਓ, ਬਾਕੀ ਤੁਹਾਨੂੰ ਤਾਂ ਪਤਾ ਹੀ ਹੈ ਇਹ ਚੀਜ਼ਾਂ ਕਿੰਨੀਆਂ ਔਖੀਆਂ ਬਣਦੀਆਂ ਨੇ।
ਅਤੇ ਜਿਹੜਾ ਹੁਣ ਮੈਂ ਔਖਾ ਉਹ ਨਹੀਂ ਦਿਖਦਾ ਤੈਨੂੰ?
ਉਹ ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰੋ, ਪਰ ਮੈਂ ਆਪਣੀ ਕੋਈ ਚੀਜ਼ ਨਹੀਂ ਵੇਚਣੀ।
ਹੈਲੋ।
ਹੈਲੋ ਦੀਪ ਬਾਈ, ਕਿਵੇਂ ਆ?
ਠੀਕ ਆ। ਕਿਵੇਂ, ਕੰਮ ਸੀ ਕੋਈ?
ਕੰਮ ਤਾਂ ਆਹੀ ਸੀ ਬਾਈ ਵੀ ਠੇਕਾ ਤਿਆਰ ਆ ਤੇਰਾ, ਜਦੋਂ ਮਰਜ਼ੀ ਲੈ ਜੀ ਆ ਕੇ। ਮੈਂ ਆੜ੍ਹਤੀਏ ਤੋਂ ਲੈ ਆਇਆ ਸੀ ਪੈਸੇ।
ਜੇ ਬਾਈ ਤੂੰ ਐਂ ਕਰੇ, ਮੈਨੂੰ ਇਸ ਵਾਰ ਥੋੜ੍ਹੇ ਪੈਸੇ ਵੱਧ ਦੇ ਦੇ, ਮੈਨੂੰ ਲੋੜ ਸੀ। ਜਾਂ ਤਾਂ ਆਪਦੇ ਠੇਕੇ 'ਚ ਕੱਟ ਲਈ ਜਾਂ ਫਿਰ ਆਪਦੇ ਲੈ ਲਈ। ਮੈਨੂੰ ਚਾਰ ਕੁ ਲੱਖ ਰੁਪਏ ਦੀ ਹੋਰ ਲੋੜ ਸੀਗੀ।
ਨਾ ਬਾਈ, ਇੰਨੇ ਪੈਸੇ ਮੇਰੇ ਕੋਲ ਕਿੱਥੇ, ਮੈਂ ਤਾਂ ਆਹ ਲੱਖ ਰੁਪਈਆ ਮਸਾਂ ਪੂਰਾ ਕੀਤਾ।
ਬਾਈ ਸਮਝਣ ਦੀ ਕੋਸ਼ਿਸ਼ ਕਰ, ਮੈਨੂੰ ਥੋੜ੍ਹੀ ਲੋੜ ਹੈ।
ਕੋਈ ਗੱਲ ਨਹੀਂ ਬਈ, ਮੈਂ ਦੇਖਦਾ ਕਰਦਾ ਹੱਲ ਜੇ ਤੇਰਾ ਹੋਇਆ ਤਾਂ, ਪਰ ਮੈਂ ਪੱਕਾ ਨਹੀਂ ਕਹਿੰਦਾ।
ਠੀਕ ਹੈ ਬਾਈ।
ਅਵਤਾਰ ਪੁੱਤ, ਕੀ ਹੋਇਆ? ਤੂੰ ਐ ਮੂੰਹ ਜਿਹਾ ਸਿੱਟੀ ਬੈਠਾ, ਜੇ ਕੋਈ ਫਿਕਰ ਵਾਲੀ ਗੱਲ ਹੈ ਤਾਂ ਮੈਨੂੰ ਦੱਸ।
ਮਾਤਾ, ਦੀਪ ਨੂੰ ਥੋੜ੍ਹੇ ਜਿਹੇ ਵੱਧ ਪੈਸਿਆਂ ਦੀ ਲੋੜ ਆ। ਉਹਦੀ ਕੰਪਨੀ ਬੰਦ ਹੋ ਗਈ ਆ ਜਿਹਦੇ ਵਿੱਚ ਉਹ ਕੰਮ ਕਰਦਾ ਸੀਗਾ, ਤੇ ਹੁਣ ਉਹਨੂੰ ਘਾਟਾ ਪੈ ਗਿਆ, ਉਹਨੂੰ ਪੈਸਿਆਂ ਦੀ ਜ਼ਿਆਦਾ ਲੋੜ ਆ। ਉਹ ਮੈਨੂੰ ਕਹਿੰਦਾ ਵੀ ਮੈਨੂੰ ਪੈਸੇ ਕਰਕੇ ਦੇ। ਮੇਰੇ ਕੋਲ ਇੰਨੇ ਪੈਸੇ ਕਿੱਥੇ, ਤੇ ਨਾ ਹੀ ਆੜ੍ਹਤੀ ਨੇ ਇੰਨੇ ਪੈਸੇ ਦੇਣੇ ਆ।
ਗੱਲ ਤਾਂ ਪੁੱਤ ਫਿਕਰ ਵਾਲੀ ਐ, ਹੁਣ ਆਪਾਂ ਕਰੀਏ ਵੀ ਕੀ? ਜਵਾਬ ਵੀ ਨਹੀਂ ਦੇਣ ਜੋਗੇ। ਆਪਾਂ ਉਹਨਾਂ ਦੀ ਪੈਲੀ ਵਾਹੁੰਦੇ ਆ।
ਕੋਈ ਨਾ ਮੰਮੀ, ਮੇਰਾ ਸੋਨਾ ਪਿਆ, ਆਪਾਂ ਉਹ ਵੇਚ ਦਿੰਨੇ ਆ ਤੇ ਇਹਨਾਂ ਦਾ ਡੰਗ ਸਾਰ ਦਿੰਨੇ ਆ।
ਲੈ, ਤੇਰਾ ਸੋਨਾ ਕਿਉਂ ਵੇਚਣਾ? ਤੂੰ ਕਮਲੀ ਐ?
ਕੋਈ ਗੱਲ ਨਹੀਂ ਜੀ, ਫੇਰ ਕੀ ਹੁੰਦਾ? ਅੱਜ ਉਹਨਾਂ ਨੂੰ ਪੈਸਿਆਂ ਦੀ ਲੋੜ ਹੈ, ਆਪਾਂ ਦੇ ਦਿੰਨੇ ਆ, ਕਦੇ ਆਪਾਂ ਨੂੰ ਵੀ ਲੋੜ ਪੈ ਸਕਦੀ ਆ।
ਸਹੀ ਗੱਲ ਆ ਪੁੱਤ ਤੇਰੀ। ਬਾਕੀ ਅਵਤਾਰ, ਜਿਵੇਂ ਤੈਨੂੰ ਪੁੱਤ ਠੀਕ ਲੱਗਦਾ ਉਵੇਂ ਕਰ ਲਾ।
ਕੁਝ ਨਹੀਂ ਹੁੰਦਾ ਜੀ, ਮੈਂ ਲਿਆ ਦਿੰਨੀ ਆ ਸੋਨਾ, ਤੁਸੀਂ ਵੇਚ ਕੇ ਤੇ ਪੈਸੇ ਲਿਆ ਕੇ ਉਹਨਾਂ ਨੂੰ ਦਿਓ।
ਦੀ ਬਈ, ਆ ਲੈ ਚਾਰ ਲੱਖ ਪਝੱਤਰ ਹਜ਼ਾਰ ਆ, ਤੇਰਾ ਸਰਜੂ ਇਹਦੇ ਨਾਲ?
ਹਾਂ ਬਈ ਸਰ ਜੀ, ਬਹੁਤ ਬਹੁਤ ਧੰਨਵਾਦ ਬਾਈ ਤੇਰਾ ਜੋ ਤੂੰ ਮੇਰਾ ਡੰਗ ਸਾਰਿਆ। ਪਰ ਤੂੰ ਤਾਂ ਕਹਿੰਦਾ ਸੀ ਮੇਰੇ ਕੋਲ ਇੰਨੇ ਪੈਸੇ ਹੈ ਨਹੀਂਗੇ, ਮੈਨੂੰ ਲੱਗਦਾ ਗੱਪ ਮਾਰਦਾ ਸੀ ਮੈਨੂੰ।
ਉਹ ਮੇਰੇ ਕੋਲ ਕਿਹੜਾ ਦੱਬੇ ਪਏ ਆ, ਇਹ ਤਾਂ ਮੈਂ ਆਪਣੀ ਘਰ ਵਾਲੀ ਦਾ ਸੋਨਾ ਵੇਚ ਕੇ ਲੈ ਕੇ ਆਇਆ।
ਘਰ ਵਾਲੀ ਦਾ ਸੋਨਾ ਵੇਚ ਕੇ ਲੈ ਕੇ ਆਇਆ ਹੈ ਤੂੰ ਪੈਸੇ? ਉਹਨੇ ਤੈਨੂੰ ਕੁਛ ਨਹੀਂ ਕਿਹਾ ਵੀ ਤੂੰ ਮੇਰਾ ਸੋਨਾ ਕਿਉਂ ਵੇਚ ਰਿਹਾ?
ਨਹੀਂ ਬਈ, ਸਗੋਂ ਤਾਂ ਇਹ ਆਪ ਕਿਹਾ ਕਿ ਸੋਨਾ ਵੇਚ ਕੇ ਉਹਨਾਂ ਦਾ ਡੰਗ ਲਾਓ। ਬੰਦੇ ਦੇ ਔਖੇ ਵੇਲੇ ਨਾਲ ਖੜਨਾ ਆਪਣਾ ਫਰਜ਼ ਬਣਦਾ। ਸੋਨੇ ਦਾ ਕੀ ਆ, ਫੇਰ ਬਣ ਜੂ।
ਬਾਈ ਤੂੰ ਬਹੁਤ ਕਰਮਾਂ ਵਾਲਾ ਹੈ, ਜੋ ਤੈਨੂੰ ਇੰਨੀ ਸਿਆਣੀ ਘਰ ਵਾਲੀ ਮਿਲੀ ਹੈ। ਨਹੀਂ ਇੱਥੇ ਤਾਂ ਹਰ ਕੋਈ ਆਪਣੇ ਬਾਰੇ ਸੋਚਦਾ।
ਚੱਲ ਚੰਗਾ ਬਈ, ਹੁਣ ਮੈਂ ਚੱਲਦਾ।
ਠੀਕ ਆ ਬਾਈ, ਧੰਨਵਾਦ ਤੇਰਾ।
ਦੀਪ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਉਹਦੀ ਘਰਵਾਲੀ ਨੇ ਆਪਣੇ ਵਾਸਤੇ ਸੋਨਾ ਵੇਚਤਾ ਤੇ ਮੈਂ ਤੁਹਾਡੀ ਘਰਵਾਲੀ ਹੋ ਕੇ ਆਪਣਾ ਧਰਮ ਨਹੀਂ ਨਿਭਾ ਸਕੀ। ਪਰ ਦੀਪ, ਹੁਣ ਮੈਨੂੰ ਸਮਝ ਆ ਗਿਆ ਕਿ ਮੈਨੂੰ ਐ ਨਹੀਂ ਸੀ ਕਰਨਾ ਚਾਹੀਦਾ।
ਐਨੇ ਬਹੁਤ ਹੈ ਜੋ ਤੈਨੂੰ ਸਮਝ ਆ ਗਈ, ਪਰ ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ। ਤੂੰ ਉਹਨਾਂ ਨੂੰ ਗਰੀਬ ਸਮਝਦੀ ਸੀ ਹਮੇਸ਼ਾ, ਪਰ ਉਹ ਦਿਲ ਦੇ ਬਹੁਤ ਅਮੀਰ ਨੇ। ਤੂੰ ਇਹ ਗੱਲ ਕਦੇ ਨਹੀਂ ਸਮਝ ਸਕਦੀ।
ਤੁਹਾਡੀ ਗੱਲ ਬਿਲਕੁਲ ਸਹੀ ਹੈ ਦੀਪ। ਮੈਂ ਉਹਨਾਂ ਨੂੰ ਹਮੇਸ਼ਾ ਨੀਚਾ ਦਿਖਾਉਂਦੀ ਰਹੀ, ਗਰੀਬ ਸਮਝਦੀ ਰਹੀ, ਪਰ ਉਹਨਾਂ ਤੋਂ ਅਮੀਰ ਕੋਈ ਨਹੀਂ ਹੈ ਜਿਨ੍ਹਾਂ ਨੇ ਆਪਣਾ ਸੋਨਾ ਵੇਚ ਕੇ ਆਪਣੇ ਆਪ ਨੂੰ ਮੁਸੀਬਤ ਵਿੱਚ ਪਾ ਕੇ ਸਾਨੂੰ ਮੁਸੀਬਤ ਤੋਂ ਬਾਹਰ ਕੱਢਿਆ। ਦੀਪ,
ਉਹ ਵੀ ਤਾਂ ਤੇਰੀ ਗਲਤੀ ਸੀ। ਹੁਣ ਤੂੰ ਹੀ ਦੱਸ ਮੈਂ ਕੀ ਕਰਾਂ?
ਕਰਨਾ ਕੀ ਹੈ ਦੀਪ, ਮੈਂ ਤਾਂ ਕਹਿੰਦੀ ਹਾਂ ਕਿ ਮੰਮੀ ਡੈਡੀ ਨੂੰ ਨਾ ਵਰਿੱਧ ਆਸ਼ਰਮ ਤੋਂ ਘਰ ਲੈ ਕੇ ਆਉਂਦੇ ਹਾਂ, ਫਿਰ ਆਪਣੇ ਘਰ ਵੀ ਖੁਸ਼ੀਆਂ ਆ ਜਾਣਗੀਆਂ। ਕਿਸੇ ਨੇ ਸੱਚ ਹੀ ਕਿਹਾ ਹੈ, ਹੱਸਦਿਆਂ ਦੇ ਘਰ ਵਸਦੇ ਨੇ।
ਦੀਪ, ਅੱਜ ਮੈਨੂੰ ਮਾਂ-ਬਾਪ ਦੀ ਅਹਿਮੀਅਤ ਦਾ ਪਤਾ ਲੱਗ ਗਿਆ ਹੈ।
ਮੈਂ ਤੈਨੂੰ ਇਹੀ ਗੱਲ ਸਮਝਾਉਣ ਦੀ ਤਾਂ ਕੋਸ਼ਿਸ਼ ਕਰਦਾ ਰਿਹਾ, ਪਰ ਤੂੰ ਸਮਝ ਹੀ ਨਹੀਂ ਸਕੀ। ਆਪਣੇ ਹੰਕਾਰ ਦੇ ਵਿੱਚ ਮੇਰੇ ਮਾਂ ਪਿਓ ਨੂੰ ਘਰੋਂ ਕਢਵਾ ਤਾ ਤੂੰ।
ਨਹੀਂ ਦੀਪ, ਹੁਣ ਮੈਨੂੰ ਸਮਝ ਆ ਗਿਆ ਹੈ ਕਿ ਮੈਨੂੰ ਤੁਹਾਡੀ ਅਮੀਰੀ ਗਰੀਬੀ ਦੋਨੋਂ ਵਿੱਚ ਸਾਥ ਦੇਣਾ ਚਾਹੀਦਾ ਸੀ। ਮੈਂ ਤਾਂ ਤੁਹਾਡੇ ਨਾਲ ਕਦੇ ਵੀ ਨਾਲ ਨਹੀਂ ਖੜੀ। ਮੈਂ ਤਾਂ ਤੁਹਾਡੇ ਮਾਂ-ਬਾਪ ਨੂੰ ਵੀ ਬਿਰਧ ਆਸ਼ਰਮ ਭੇਜ ਦਿੱਤਾ।
ਸ਼ੁਕਰ ਹੈ ਜੀ ਤੈਨੂੰ ਵੀ ਅਕਲ ਆਈ ਹੈ ਤਾਂ, ਪਰ ਤੂੰ ਤਾਂ ਉਹਨਾਂ ਨੂੰ ਹਮੇਸ਼ਾ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੀ ਰਹੀ ਹੈ।
ਚਲੋ ਦੀਪ, ਹੁਣ ਪੁਰਾਣੀਆਂ ਗੱਲਾਂ ਨੂੰ ਛੱਡੋ, ਆਪਾਂ ਚੱਲਦੇ ਹਾਂ, ਮੰਮੀ ਡੈਡੀ ਨੂੰ ਘਰੇ ਲੈ ਕੇ ਆਉਂਦੇ ਹਾਂ।
ਅੱਛਾ।